ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਜੀ ਅੱਜ ਆਏ ਹੋਏ ਆ ਆਪਾਂ ਮੰਡੀ। ਚੈੱਕ ਕਰੋ ਇਧਰ ਵੇਟ ਤੁਸੀਂ। ਕੱਲ ਵੇਟ ਰਾਤੀ ਹਨੇਰੇ ਕੱਸੇ ਸੀ, ਕੱਲ ਝਰੀ ਮਾਰ ਕੇ ਬਾਈ ਵੇਟ ਕੱਸਤੇ ਸੀ। ਸੁਪਰ ਸੀਡਰ ਤੇ ਚਲਾਉਣਾ, ਇਸ ਕਰਕੇ ਦੋ ਵੇਟ ਲਾਤੇ ਪੰਜਾਹ ਪੰਜਾਹ ਕਿਲੋ ਦੇ। ਤੇ ਆਪ ਆਪਾਂ ਆਏ ਹੋਏ ਮੰਡੀ, ਤੜਕੇ ਆਏ ਹਾਂ। ਟਰਾਲੇ 'ਚ ਦੋ ਢੇਰੀਆਂ ਕਰਤੀਆਂ ਸੀ। ਮੈਂ ਇੱਕ ਢੇਰੀ ਦਾ ਥੋੜ੍ਹਾ ਜਿਹਾ ਰੇਟ ਘੱਟ ਲਾਉਂਦੇ ਆ ਵੱਡੀ ਦਾ, ਆਪਾਂ ਦੋ ਢੇਰੀਆਂ ਬਣਵਾਤੀਆਂ। ਚੈੱਕ ਕਰੋ। ਤੇ ਮੰਡੀ 'ਚ ਤਾਂ ਅੱਜ ਵੇਲ ਹੀ ਆ, ਝੋਨਾ ਘੱਟ ਲੋਕਾਂ ਨੇ ਵਢਾਇਆ ਸੀ ਵੀ ਕੀ ਪਤਾ ਕਦੋਂ ਮੰਡੀਆਂ ਖੁੱਲਣੀਆਂ। ਤੁਹਾਨੂੰ ਲੋਕੀ ਆਖੀ ਜਾਂਦੇ ਸੀ ਵੀ ਤੁਸੀਂ ਝੋਨਾ ਵੱਢ ਲਿਆ ਆਪਣਾ ਤੇ ਖਰਾਬ ਹੋ ਜਾਣਾ ਤੁਹਾਡਾ ਝੋਨਾ ਸਾਰਾ। ਚਲੋ ਰੱਬ ਵੱਲੋਂ ਸਾਡੀ ਕਿਸਮਤ ਸਾਡੇ ਨਾਲ ਆ ਤੇ ਮੰਡੀਆਂ ਚੱਲ ਪਈਆਂ। ਅੱਜ ਵੇਖੋ, ਅੱਜ ਕੋਈ ਢੇਰੀ ਨਹੀਂ ਸਾਡੀ ਮੰਡੀ 'ਚ, ਸਿਰਫ ਸਾਡੀ ਢੇਰੀਆਂ ਹੀ ਆ ਦੋ, ਹੋਰ ਕਿਸੇ ਦੀ ਢੇਰੀ ਨਹੀਂ ਹੈਗੀ। ਸਿਰਫ ਸਾਡੀਆਂ ਢੇਰੀਆਂ ਮੰਡੀ 'ਚ ਦੋ ਆ, ਬਾਕੀ ਇੱਥੇ ਨਹੀਂ ਹੈਗੀ, ਸਾਈਡਾਂ ਵਾਲੀਆਂ ਮੰਡੀਆਂ 'ਚ ਹੈਗੀਆਂ। ਚੈੱਕ ਕਰੋ ਇੱਧਰ ਤੁਸੀਂ ਆਪਣਾ ਟਰਾਲਾ। ਚਲੋ ਜਾਣੇ ਹੁਣ ਪਿੰਡ ਨੂੰ। ਪਿੰਡ ਸਾਡਾ ਪੈ ਹੀ ਜਾਂਦਾ ਚਾਲੀ ਕੁ ਕਿਲੋਮੀਟਰ, ਦੋਵਾਂ ਘੰਟਿਆਂ ਦਾ ਰਾਹ ਹੈਗਾ ਆਪਣਾ ਇੱਥੋਂ ਮੰਡੀ 'ਚੋਂ। ਹਾਂਜੀ, ਚੈੱਕ ਕਰੋ ਇੱਧਰ, ਇਹ ਰੋਡ ਬਹੁਤ ਜ਼ਿਆਦਾ ਸਾਫ਼ ਹੈ, ਅਟਾਰੀ ਬਾਰਡਰ ਵਾਲਾ ਰੋਡ ਆ। ਇੱਥੇ ਨਜ਼ਾਰਾ ਆ ਜਾਂਦਾ ਟਰੈਕਟਰ ਚਲਾਉਣ ਦਾ, ਜਿੰਨਾ ਮਰਜ਼ੀ ਭਜਾ ਲਓ, ਨਾ ਕੋਈ ਚੀਜ਼ ਅੱਗੇ ਆਉਣੀ ਤੇ ਨਾ ਹੀ ਕੋਈ ਖੱਡਾ ਆਉਣਾ, ਪੱਧਰਾ ਜਾਂਦਾ ਪਾਣੀ ਵਾਂਗੂ। ਹਾਂਜੀ, ਮੈਂ ਮੰਡੀਓਂ ਆ ਗਿਆ ਤੇ ਉਹ ਹੁਣ ਮਸ਼ੀਨਾਂ ਚਲਾਤੀਆਂ ਸੀ ਦੋਵੇਂ, ਤੇ ਜਿਹੜੀ ਗੁਰਦਿਆਲ ਸੀ ਇਹ ਪਹਿਲੇ ਗੇੜੇ ਹੀ ਜਾਂਦੇ ਗੱਡੀ ਗਏ, ਪਤਾ ਨਹੀਂ ਕੀ ਚੱਕਰ ਹੈ, ਸਾਰੀ ਥੱਲੇ ਖੁੱਭ ਗਈ ਆ। ਚੈੱਕ ਕਰੋ ਇਧਰ, ਹੁਣ ਵੇਹਨੇ ਟਰੈਕਟਰ ਪਾ ਕੇ ਨਿਕਲਦੀ ਆ ਜਾਂ ਨਹੀਂ ਨਿਕਲਦੀ, ਤੇ ਫੇਰ ਵਿਖਾਉਂਦੇ ਤੁਹਾਨੂੰ ਕੀ ਬਣਦਾ, ਜੇ ਨਿਕਲਦੀ ਮਸ਼ੀਨ ਕਿ ਨਹੀਂ ਨਿਕਲਦੀ। ਚੈੱਕ ਕਰੋ, ਸਾਰੀ ਥੱਲੇ ਬਹਿ ਗਈ ਇੱਕ ਸਾਈਡ। ਥਾਂ ਹੀ ਬਹੁਤ ਜ਼ਿਆਦਾ ਗਿੱਲਾ ਤੇ ਮਸ਼ੀਨ ਇੱਥੇ ਵਿਚਾਰੀ ਕੀ ਕਰੇ। ਆਹ ਵੇਖੋ, ਪਾਣੀ ਭਰੀ ਜਾਂਦੇ ਪਹਿਲਾਂ ਤੇ ਬਾਅਦ ਚ ਮਸ਼ੀਨ ਤੁਰਦੀ ਨਹੀਂ। ਵੇਖਦੇ ਹੁਣ ਟਰੈਕਟਰ ਨਾਲ ਨਿਕਲਦੀ ਕਿ ਨਹੀਂ ਨਿਕਲਦੀ।
ਆਪਣੀ ਮਸ਼ੀਨ ਆਈ। ਚੱਲ ਤੁਰ ਪਈ, ਤੁਰ ਪਈ, ਤੁਰ ਪਈ, ਆਪਣੀ ਮਸ਼ੀਨ ਤੁਰ ਪਈ ਆ। ਬਸ।
ਜਾਂਦੀ ਏ, ਜਾਂਦੇ ਹੌਲੀ ਹੌਲੀ, ਫੜ ਦੇਣਾ ਫੜ ਦੇਣਾ। ਆਪਣੀ ਮਸ਼ੀਨ ਆਹ ਖੱਡੇ 'ਚ ਬੈਠੀ ਆ, ਆਹ ਵੇਖੋ, ਆਹ ਖੱਡੇ 'ਚ ਬੈਠੀ ਆ, ਆਹ ਖੱਡੇ ਤੇ ਆ ਵੇ ਆ ਵੇ ਆ। ਦੋ ਟਰੈਕਟਰ ਪਾਏ ਨੇ, ਇੱਕ ਫੋਰ ਬਾਈ, ਇੱਕ ਜੂਨੀਅਰ, ਦੂਜਾ ਸਾਦਾ। ਪਤਾ ਕਿੰਨੀ ਪਾਵਰ ਟਰੈਕਟਰਾਂ 'ਚ। ਬਸ ਬਸ।
ਭੱਜ ਭੱਜ ਯਾਰ, ਲਾ ਗੁੱਲਾ ਕੱਢ। ਨਿਕਲ ਗਿਆ, ਸ਼ੁਕਰ ਹੈ ਬਾਬੇ ਦੀ ਕਿਰਪਾ ਨਾਲ ਨਿਕਲ ਗਈ ਕਰਮਾਂ ਵਾਲੀ। ਇੱਕ ਟਰੈਕਟਰ ਨਾਲ ਨਹੀਂ ਨਿਕਲੀ, ਬਸ ਦੋਵਾਂ ਟਰੈਕਟਰਾਂ ਨਾਲ ਕੱਢਣੀ ਪਈ। ਲਾ ਲਾ ਛੇਤੀ ਛੇਤੀ ਲਾ, ਛੇਤੀ ਲਾ। ਚਲੋ ਜੀ, ਸ਼ੁਕਰ ਹੈ ਬਾਬੇ ਦੀ ਕਿਰਪਾ ਨਾਲ ਨਿਕਲ ਗਈ ਕਰਮਾਂ ਵਾਲੀ। ਭਰ ਗਿਆ ਪਹਿਲਾ ਪਰਾਗਾ, ਪਾਉਣ ਲੱਗੀ ਕਰਮਾਂ ਵਾਲੀ। ਇੱਧਰ ਖੁੱਭ ਗਈ ਆ, ਚੈੱਕ ਕਰੋ। ਉਹ ਹੁਣ ਪਰਾਂ ਪਰਾਂ ਵੱਢ ਕੇ ਤਾਂ ਉਹ ਅੱਗੋਂ ਵੱਢ ਕੇ ਲਿਆਉਂਦੇ ਆ। ਟਰਾਲਾ ਫੁੱਲ ਕਰਨਾ ਬਸ, ਜਦੋਂ ਹੋ ਗਿਆ ਉਦੋਂ ਚੱਲ ਜਾਣਾ ਬਸ ਇੱਥੋਂ। ਅੱਜ ਮੈਂ ਨਾ ਖਿੱਚ ਬਹੁਤ ਜ਼ਿਆਦੀ, ਹਰ ਇੱਕ ਕਹਿੰਦਾ ਵੀ ਵੱਢੋ ਸਾਡਾ। ਮੰਡੀਆਂ ਪਹਿਲਾਂ ਬੰਦ ਸੀ, ਅੱਜ ਬਹੁਤ ਜ਼ਿਆਦਾ ਫੋਨ ਆਉਂਦੇ ਰਾਤ ਦੇ ਵੀ ਸਾਡਾ ਵੱਢੋ। ਹੁਣ ਮੂੰਹ 'ਚ ਤਾਂ ਪੈ ਨਹੀਂ ਜਾਣਾ ਏਡੀ ਛੇਤੀ, ਹੁਣ ਹੌਲੀ ਹੌਲੀ ਵੱਢਾਂਗੇ ਜਿਹਦਾ ਲੱਗੇ ਆ। ਹੁਣ ਖਲੋਣਾ ਤੇ ਇੱਕ ਅੱਧੇ ਜਾਣੇ ਨੂੰ ਪੈਣਾ ਹੀ ਆ। ਆ ਤੇ ਆ ਚਲੋ ਵੇਖਦੇ ਕੀ ਬਣਦਾ, ਕਿੰਨਾ ਕੁ ਸ਼ਾਮਾਂ ਤੱਕ ਵੱਢਦੀਆਂ ਕਰਮਾਂ ਵਾਲੀਆਂ। ਦੂਜੀ ਕਰਤਾਰ ਵੀ ਚੱਲਣ ਦੀ ਆ ਉੱਧਰ ਗੁਲਜ਼ਾਰ ਦੇ, ਇਹ ਨਾਲ ਦਿਆਂ ਦੇ ਲਾਈ ਆ। ਮੈਂ ਆਇਆ ਮੰਡੀ 'ਚ ਹੁਣੇ ਤਾਂ ਆਉਂਦਿਆਂ ਹੀ ਮਸ਼ੀਨ ਕੁੱਬੀ, ਫਿਰ ਆਣ ਕੇ ਮਸ਼ੀਨ ਕਢਾਈ। ਹਾਲੀ ਰਾਤ ਦੀ ਅੱਖਾਂ 'ਚ ਲਾਈਟ ਪਈ ਆ ਵੈਲਡਿੰਗ ਸੈੱਟ ਦੀ, ਅੱਖਾਂ ਬਹੁਤ ਜ਼ਿਆਦੀਆਂ ਦਰਦ ਹੁੰਦੀਆਂ ਸੀ। ਬੜਾ ਔਖਾ, ਮੈਂ ਸਵੇਰੇ ਤੜਕੇ ਦੋ ਵਜੇ ਸ਼ਹਿਰ ਗਿਆ, ਪਾਣੀ ਬੜਾ ਅੱਖਾਂ 'ਚ ਵਗੀ ਜਾਂਦਾ। ਬੜੀ ਵੈਲਡਿੰਗ ਦੀ ਲਾਈਟ ਭੈੜੀ ਆ। ਹੈ ਵੀ ਮਿੱਤਰ, ਆਪਾਂ ਕਰਤਾਰੋਂ ਤੇ ਆ ਗਏ ਆ। ਟਰਾਲਾ ਆਪਣਾ ਭਰਨ ਦਿਆ, ਚੈੱਕ ਕਰੋ ਟਰਾਲਾ ਤੁਸੀਂ। ਇਹ ਵੀਰ ਉਹਨਾਂ ਨੇ ਲਿਆਂਦਾ ਸੀ ਆਪਣਾ ਟਰਾਲਾ ਕਰਤਾਰ ਤੇ। ਉਹ ਵੱਡਾ ਟਰਾਲਾ ਤੁਹਾਨੂੰ ਵਿਖਾਇਆ ਨਹੀਂ ਗਿਆ, ਉਹ ਮੈਂ ਕਿਤੇ ਕੰਮ ਚਲ ਗਿਆ, ਉਹ ਭਰ ਕੇ ਮਸ਼ੀਨ ਚਲ ਗਈ ਆ। ਇਹਨਾਂ ਦਾ ਦੋ ਟਰਾਲੇ ਭਰ ਆਈ ਆ, ਤੀਜਾ ਭਰਨ ਦੀ ਆ ਗੁਲਜ਼ਾਰ ਵੀਰ ਕਾ।
ਹੁੰਦੇ ਆ ਨੱਬੇ ਹਾਊਸ ਪਾਵਰ ਟਰੈਕਟਰ। ਇਹਦੇ ਮਗਰ ਟਰਾਲੀ ਬਹੁਤ ਛੋਟੀ ਲੱਗਦੀ ਆ। ਚੈੱਕ ਕਰੋ ਇੱਧਰ, ਉਹ ਰਾਣੀ ਆਪਣੀ ਚੱਲਣ ਦੀ ਆ ਤੇ ਕੱਢਦੇ ਆ ਇਹਦੇ ਪਾ ਕੇ ਟਰਾਲੀ, ਫਿਰ ਤੁਹਾਨੂੰ ਵੀਡੀਓ ਵਿਖਾਉਨੇ ਆ। ਨੱਬੇ ਹਾਊਸ ਪਾਵਰ ਹੈ ਕਰਤਾਰ ਵਾਲਿਆਂ ਦਾ। ਟਰਾਲੀ ਬਹੁਤ ਛੋਟੀ ਜਿਹੀ ਲੱਗਦੀ ਇਹਦੇ ਮਗਰ, ਹੈ ਚੌਦਾਂ ਸੱਤ ਦੀ ਆ। ਅੱਜ ਬਹੁਤ ਹਨੇਰ ਪਿਆ, ਅੱਜ ਤਾਂ ਤਿੰਨ ਟਰਾਲੇ ਭਰ ਗਏ ਟਾਈਮ ਨਾਲ ਹੀ। ਚੈੱਕ ਕਰੋ ਨੱਬੇ ਹਾਊਸ ਪਾਵਰ, ਤੁਹਾਨੂੰ ਚਲਾ ਕੇ ਵਿਖਾਉਨੇ ਆ ਅੱਜ, ਇਹਦਾ ਹਿਸਾਬ ਲਾਉਂਦੇ ਆ। ਚੈੱਕ ਕਰੋ ਇਧਰ ਕਰਤਾਰ, ਇਹਦਾ ਸ਼ਟਲ ਗੇਅਰ ਆ ਜੇ ਤੇ ਆ ਇਹਦਾ ਚਾਰ ਗੇਅਰ ਆ ਆ ਆ ਲੋ ਆਈ, ਸ਼ਟਲ ਗੇਅਰ ਆ ਦਿੱਤਾ ਇਹਦਾ। ਚੈੱਕ ਕਰੋ ਇਧਰ, ਚੈੱਕ ਕਰੋ ਇਧਰ ਤੁਸੀਂ, ਵੇਖੋ ਇਧਰ ਆ ਦੂਜਾ ਹਾਈ ਪਿਆ ਜੇ ਇਧਰ ਇੱਕ। ਬਹੁਤ ਜ਼ਿਆਦਾ ਫੁਰਤੀ ਭੈਣ, ਇੰਨੀ ਜੌਂਡੀਅਰ ਚ ਨਹੀਂ ਫੁਰਤੀ ਜਿੰਨੀ ਚ। ਵੱਟ ਆ ਗਈ, ਵੱਟ ਆ ਗਈ, ਵੱਟ। ਦੂਜੇ ਹਾਈ ਟਾਇਰ ਲਾਉਣਾ ਟਰਾਲੀ ਦੇ ਨਾਲ। ਉਹ ਟਾਇਰ ਲਾਇਆ ਟਰਾਲੀ ਦਾ, ਟਰਾਲੀ ਦਾ ਟਾਇਰ ਲਾਤਾ ਪੂਰਾ ਨਾਲ। ਦੂਜੇ ਹਾਈ ਚ ਲੈ ਗਿਆ ਟਪਾ ਕੇ। ਯਾਰ ਬਹੁਤ ਜ਼ਿਆਦਾ ਇੱਥੇ ਜੌਂਡੀਅਰ ਜੌਂਡੀਅਰ ਇਹਦੇ ਅੱਗੇ ਕੀ ਆ। ਧੂੰਆਂ ਥੋੜਾ ਥੋੜਾ ਮਾਰਦਾ ਕਰਮ ਵਾਲਾ। ਇਧਰ ਆ ਕੀ ਟਾਇਰ ਏ ਦੂਜੇ ਹਾਈ ਚ ਓਏ ਬੜੀ ਐਦਾਂ ਨਹੀਂ ਉਹ ਜੌਂਡੀਅਰ ਸਲਿੱਪ ਕੱਢਦਾ। ਮੈਂ ਕਹਿੰਦਾ ਤੀਜੇ ਚ ਵੀ ਸਲਿੱਪ ਕੱਢ ਸਕਦਾ। ਤੀਜਾ ਹਾਈ ਲਾਇਆ ਜੇ, ਨਹੀਂ ਤੀਜੇ ਹਾਈ ਥੋੜਾ ਘੱਟ ਆ, ਦੂਜੇ ਚ ਪਹਿਲੇ ਚ ਸ਼ਟਲ ਗੇਅਰ ਆ, ਇੱਥੋਂ ਬੈਗ ਪੈ ਜਾਂਦਾ ਇਹਦਾ। ਆ ਵੇਖੋ ਨਜ਼ਾਰਾ ਬਹੁਤ ਜ਼ਿਆਦਾ ਇਹਦਾ।